ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਤੁਹਾਨੂੰ ਇਹ ਦੱਸਦਾ ਸੀ ਕਿ ਅ, ਪਿਛਲੇ ਦਿਨੀ ਜਿਹੜੀ ਆ ਇੱਕ ਲੁਧਿਆਣੇ ਤੋਂ ਇੱਕ ਅੱਠ ਸਾਲਾ ਇੱਕ ਬੱਚੇ ਨੂੰ ਦੋ ਜਿਹੜੇ ਨੇ ਅ, ਵਿਅਕਤੀ ਜਿਹੜੇ ਨੇ, ਦੋ ਹਮ ਜਿਹੜੇ ਕਿਡਨੈਪਰ ਨੇ, ਬੱਚੇ ਨੂੰ ਚੁੱਕ ਕੇ ਜਿਹੜੇ ਘਰ ਦੇ ਬਾਹਰੋਂ ਲੈ ਗਏ ਸੀ। ਤਾਂ ਉਸ ਤੇ ਤੁਹਾਨੂੰ ਦੱਸ ਦਈਏ ਕਿ ਉਸ ਵਿਚਕਾਰ ਜਿਹੜੀ ਆ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤਾਂ ਪੁਲਿਸ ਵੱਲੋਂ ਜਿਹੜਾ ਨਾਭਾ ਦੇ ਵਿੱਚ ਬੱਚੇ ਨੂੰ ਜਿਹੜਾ ਆ ਉਹ ਰਿਕਵਰ ਕਰ ਲਿੱਤਾ ਗਿਆ ਹੈ, ਬਿਲਕੁਲ ਸੁਰੱਖਿਅਤ ਰਿਕਵਰ ਕੀਤਾ ਹੋਇਆ। ਇਸ ਤਰ੍ਹਾਂ ਕਿ ਅ, ਜਦੋਂ ਬੱਚਾ ਚੁੱਕ ਕੇ ਇਹ ਜਾ ਰਹੇ ਸਨ ਅ, ਹਮਲਾਵਰ, ਤਾਂ ਅ, ਪੁਲਿਸ ਵੱਲੋਂ ਇਹਨਾਂ ਨੂੰ ਜਿਹੜਾ ਘੇਰਾ ਪਾ ਲਿੱਤਾ ਗਿਆ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਜਿਹੜੇ ਕਿਡਨੈਪਰ ਨੇ ਉਹ ਕਿਸੇ ਪਿੰਡ ਦੇ ਵਿੱਚ, ਨਾਭੇ ਦੇ ਪਿੰਡ ਦੇ ਵਿੱਚੋਂ ਜਾ ਰਹੇ ਨੇ। ਤਾਂ ਪੁਲਿਸ ਵੱਲੋਂ ਅ, ਬੜੀ ਮੁਸਤੈਦੀ ਦੇ ਨਾਲ ਚਾਰੇ ਪਾਸੋਂ ਘੇਰਾ ਪਾ ਕੇ ਤਾਂ ਤਾਬੜਤੋੜ ਜਿਹੜੀਆਂ ਉੱਥੇ ਗੋਲੀਆਂ ਚਲਾਈਆਂ ਗਈਆਂ। ਇਨਕਾਊਂਟਰ ਇੱਕ ਦਾ ਜਿਹੜਾ ਕਰ ਦਿੱਤਾ ਗਿਆ, ਇੱਕ ਨੂੰ ਢੇਰ ਕਰ ਦਿੱਤਾ ਗਿਆ, ਤਾਂ ਦੋ ਜਿਹੜੇ ਨੇ ਕਿਡਨੈਪਰ ਉਹਨਾਂ ਨੂੰ ਜਿਹੜਾ ਪੁਲਿਸ ਨੇ ਆਪਣੇ ਅ, ਗ੍ਰਿਫਤ ਦੇ ਵਿੱਚ ਲੈ ਲਿਆ। ਤਾਂ ਜਿਹੜਾ ਬੱਚਾ ਆ ਉਹ ਬਿਲਕੁਲ ਸੁਰੱਖਿਅਤ ਨੇ। ਔਰ ਕੀ ਕਹਿ ਰਹੇ ਨੇ ਸੀਨੀਅਰ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹਨੂੰ ਸੇਫ ਕਰਨਾ ਸਭ ਤੋਂ ਵੱਡੀ ਕਾਮਯਾਬੀ ਹੈ। ਦੂਜੀ ਗੱਲ ਹੈ, ਮੁਲਾਜ਼ਮ ਇੰਜਰਡ ਵੀ ਹੋ ਗਏ, ਸਾਡੀ ਪੁਲਿਸ ਪਾਰਟੀ ਨੇ ਬਹਾਦਰੀ ਦੇ ਨਾਲ, ਕਿਉਂਕਿ ਪਰਪਸ ਇਹ ਸੀ ਵੀ ਇਹ ਪਹਿਲਾਂ ਇਹ ਸ਼ੱਕ ਸੀ ਵੀ ਸ਼ਾਇਦ ਜਿਹੜੇ ਪਾਸੇ ਨੂੰ ਭੱਜ ਰਿਹਾ ਬੱਚਾ ਉੱਥੇ ਲੁਕੋਇਆ ਕਿਤੇ, ਬੱਚੇ ਨੂੰ ਨਾ ਕਰਦੇ। ਬੱਚੇ ਨੂੰ ਬਚਾਉਣਾ ਸਾਡੀ ਫਸਟ ਪ੍ਰਾਇੋਰਟੀ ਸੀ। ਦੂਜੀ ਗੱਲ ਸੀ, ਮੁਲਾਜ਼ਮਾਂ ਨੇ ਇੰਜਰਡ ਹੋਣ ਦੇ ਬਾਵਜੂਦ ਬਹਾਦਰੀ ਨਾਲ ਉਹਨੂੰ ਕਰਦਿਆਂ ਹੋਇਆਂ ਇੱਕ ਜਿਹੜਾ ਕਿ ਕਿਡਨੈਪਰ, ਇੱਕ ਪੈਸੇ ਦਾ ਲਾਲਚੀ ਤੇ ਇੱਕ ਉਹਨੂੰ ਕਹਦੇ ਆ ਵੀ ਜਿਹੜਾ ਕਿ ਕ੍ਰਾਈਮ ਕਰਨ ਦੇ ਵਿੱਚ ਇਸ ਗੱਲ ਵੀ ਕਿਸੇ ਛੋਟੇ ਬੱਚੇ ਦੀ ਜਾਨ ਵੀ ਲੈ ਸਕਦਾ, ਤੇ ਉਹਦੇ ਤੋਂ ਛੁਡਾ ਕੇ। ਤੇ ਤੀਜੀ ਗੱਲ ਇਹ ਆ ਵੀ ਕਈ ਵਾਰੀ ਨੈਚੁਰਲ ਜਸਟਿਸ ਹੋ ਜਾਂਦਾ ਰੱਬ ਵੱਲੋਂ ਜਿਹੜਾ ਉਹ ਹੁੰਦਾ ਵੀ ਪੁਲਿਸ ਦੀ ਕੋਸ਼ਿਸ਼ ਇਹ ਸੀ ਫੇਰ ਵੀ ਇੰਜਰਡ ਹੋਣ ਤੋਂ ਬਾਅਦ ਵੀ ਇਮੀਡੀਏਟਲੀ ਹਸਪੀਟਲ ਸ਼ਿਫਟ ਕਰੀਏ ਵੀ ਜੇ ਉਹਦਾ ਹੋਵੇ, ਪਰ ਉਹ ਹਸਪੀਟਲ ਦੇ ਵਿੱਚ ਜਦੋਂ ਡਾਕਟਰ ਨੇ ਸਾਰਾ ਮੁਆਇਨਾ ਕੀਤਾ ਤਾਂ ਉਹਦੀ ਡੈਥ ਹੋ ਗਈ।
ਸਰ, ਸਰ ਕਿੰਨੀ ਦੇਰ ਇਨਕਾਊਂਟਰ ਚੱਲਿਆ?
ਸਰ,
ਇਨਕਾਊਂਟਰ ਕਿੰਨੀ ਦੇਰ ਚੱਲਿਆ ਜੀ?
ਹਾਂ, ਦੇਖੋ,
ਕਿੰਨੇ ਰਾਉਂਡ ਫਾਇਰ ਹੋਏ ਆ ਜੀ? ਕਿਡਨੈਪਰ ਕਿੰਨੇ ਸੀਗੇ, ਡੈਥ ਹੋਈ ਹੈ?
ਨਹੀਂ, ਇਨੀਸ਼ੀਅਲ ਜਿਹੜੇ ਆ ਕਿਡਨੈਪਰ ਦੋ ਸੀ ਜਦੋਂ ਮੋਟਰਸਾਈਕਲ ਤੇ ਕੀਤਾ। ਉਸ ਤੋਂ ਬਾਅਦ ਜਿਵੇਂ ਹਰ ਕ- ਜਿਹੜਾ ਕ੍ਰਾਈਮ ਕਰਨ ਵਾਲਾ ਹਰ ਬੰਦਾ ਇਹ ਸੋਚਦਾ ਵੀ ਮੈਂ ਚੁਸਤ ਚਲਾਕ ਆ, ਵਾਹੀਕਲ ਵੀ ਚੇਂਜ ਕਰਦਾ, ਮੋਬਾਈਲ ਵੀ ਚੇਂਜ ਕਰਦਾ, ਸੀਸੀਟੀਵੀ ਤੋਂ ਵੀ ਬਚਦਾ, ਪਰ ਉਹਦੇ ਚ ਜਿਵੇਂ ਕਹਿ ਦੋ ਵੀ ਜੁਰਮ ਕਰਨ ਵਾਲੇ ਨੂੰ ਇਹ ਸਮਝਣਾ ਚਾਹੀਦਾ ਵੀ ਕਾਨੂੰਨ ਤੋਂ, ਕਾਨੂੰਨ ਦੇ ਜਿਹੜੇ ਹੱਥਾਂ ਤੋਂ ਕੋਈ ਬਾਹਲਾ ਦੂਰ ਨਹੀਂ ਹੁੰਦਾ।
ਬੱਚੇ ਦਾ ਕੋਈ ਰਿਸ਼ਤੇਦਾਰ, ਕੋਈ ਜਾਣਕਾਰ ਸੀ ਬੱਚੇ ਦਾ ਕੋਈ?
ਨਹੀਂ, ਪਿੰਡ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਦੀ ਫੈਮਿਲੀ ਦੀ ਫਾਈਨੈਂਸ਼ੀਅਲ ਇਹਨਾਂ ਨੇ ਉਹਨੇ ਦਿੱਤੀ ਇਨਫੋਰਮੇਸ਼ਨ, ਆਪਦੇ ਬੰਦਿਆਂ ਨੂੰ ਸ਼ੇਅਰ ਕੀਤੀ ਵੀ ਇਹ ਪੈਸਾ ਦੇ ਸਕਦੇ ਆ। ਫਿਰ ਇਹਨਾਂ ਨੇ ਵਾਹੀਕਲ ਆਪਦਾ ਨਹੀਂ ਸੀਗਾ, ਵਾਹੀਕਲ ਕਿਤੋਂ ਲਿਆ? ਵਾਹੀਕਲ ਲੈ ਕੇ, ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਇਹ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਪੁਲਿਸ ਲੱਭਦੀ ਫਿਰੂਗੀ, ਬੱਚੇ ਨੂੰ ਵਾਹੀਕਲ ਦੇ ਵਿੱਚ ਸ਼ਿਫਟ ਕਰਕੇ ਇਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਸੀ। ਤੇ ਇਹ ਟੀਮ ਦੀ ਸਾਡੀ ਇਹ ਕਹਿ ਦਾਂਗੇ ਵੀ ਕਾਮਯਾਬੀ ਇਹ ਆ ਵੀ ਅਸੀਂ ਉਹਨਾਂ ਨੂੰ ਮੌਕੇ ਤੇ ਫੜਨ ਚ ਕਾਮਯਾਬ ਹੋਏ।
ਸਰ, ਕਿੰਨੇ ਕਿੰਨੀ ਦੇਰ ਇਨਕਾਊਂਟਰ ਚੱਲਿਆ ਜੀ?
ਕਿੰਨੀ ਦੇਰ ਚੱਲੇ ਐਨਕਾਊਂਟਰ ਸਰ ਇਹ?
ਦੇਖੋ, ਜਿਹੜਾ ਮੇਰੇ ਖਿਆਲ ਮੁਤਾਬਕ ਜਿਹੜਾ ਉਹ ਜਿਹੜਾ ਮੂਵਮੈਂਟ ਹੈ, ਕੋਈ ਪੰਦਰਾਂ ਵੀਹ ਮਿੰਟ ਹੋਣਾ। ਐਗਜ਼ੈਕਟ ਟਾਈਮਿੰਗ ਤਾਂ ਹੁਣ ਇਹਦੇ ਚੋਂ ਕੋਈ ਉਹ ਨੋਟ ਨਹੀਂ ਕੀਤੀ ਗਈ, ਪਰ ਉਹਦੇ ਚ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਤੇ ਇਹਨੂੰ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਸ ਗੱਲ ਦੇ ਵਿੱਚ ਇੱਕ ਕ੍ਰਿਮੀਨਲ ਦਾ, ਇੱਕ ਗੁੰਡਾ ਅਨਸਰ ਦੇ ਮਾਰੇ ਗਏ ਨੂੰ ਨਹੀਂ ਗਿਣਦੇ। ਅਸੀਂ ਸਭ ਤੋਂ ਵੱਡੀ ਕਾਮਯਾਬੀ ਇਹ ਕਰਦੇ ਆ ਵੀ ਇੱਕ ਨੰਨੇ ਮੁੰਨੇ ਛੋਟੇ ਛੇ ਸਾਲ ਦੇ ਬੱਚੇ ਨੂੰ, ਜਿਹਨੂੰ ਲਾਲਚ ਦੇ ਖਾਤਰ ਕਿਡਨੈਪ ਕੀਤਾ ਸੀ, ਅਸੀਂ ਉਹਨੂੰ ਬਚਾਉਣ 'ਚ ਕਾਮਯਾਬ ਹੋਏ। ਸਭ ਤੋਂ ਖੁਸ਼ੀ ਵਾਲੀ ਗੱਲ ਮੈਂ ਤੁਹਾਨੂੰ ਜਿਹੜੀ ਸਭ ਤੋਂ ਸਕੂਨ ਵਾਲੀ ਗੱਲ, ਜਿਹਦੇ ਕਰਕੇ ਸਾਨੂੰ ਸੀਐਮ ਪੰਜਾਬ ਤੋਂ ਵੀ ਉਹਨਾਂ ਦਾ ਦੋ ਤਿੰਨ ਵਾਰੀ ਇੱਥੇ ਫੋਨ ਆ ਗਿਆ, ਉਹਨਾਂ ਨੇ ਵੱਲੋਂ, ਡੀਜੀ ਪੰਜਾਬ ਵੱਲੋਂ ਇਸ ਗੱਲ ਦੀ ਸ਼ਾਬਾਸ਼ ਹੋਈ ਹੈ। ਉਹਨਾਂ ਨੇ ਸਭ ਤੋਂ ਵਾਰ-ਵਾਰ ਇਹੀ ਪੁੱਛਿਆ, ਬੱਚੇ ਦਾ ਕੀ ਹੈ, ਬੱਚੇ ਨੂੰ ਝਰੀਟ ਤਾਂ ਨਹੀਂ ਲੱਗੀ? ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਐਨਕਾਊਂਟਰ ਹੋ ਗਿਆ, ਸਭ ਕੁਝ ਹੋ ਗਿਆ, ਉਹ ਵਾਰ-ਵਾਰ ਇਹੀ ਪੁੱਛਦੇ ਰਹੇ ਵੀ ਬੱਚੇ ਦੀ ਸਿਹਤ ਠੀਕ ਹੈ, ਬੱਚੇ ਨੂੰ ਕੋਈ ਝਰੀਟ ਤਾਂ ਨਹੀਂ ਲੱਗੀ। ਮੇਨ ਸਾਡਾ ਮਕਸਦ ਸੀ ਬੱਚੇ ਨੂੰ ਬਚਾਉਣਾ, ਤੇ ਉਹ ਅਸੀਂ ਜਿਹੜੀ ਪਟਿਆਲਾ ਰੇਂਜ ਦੀ ਪੁਲਿਸ ਨੇ ਪੂਰੀ ਬਹਾਦਰੀ ਨਾਲ ਉਹ ਕੰਮ ਕਰਦੇ ਹੋਏ ਬੱਚੇ ਨੂੰ ਬਚਾਉਣਾ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.